ਬਦਲਾਵ ਜ਼ਿਆਦਾ ਵਧੀਆ।
ਮਾਡਲ ਟਾਊਨ ਦੀ।
ਉਹ ਕਹਿੰਦੇ ਜੀ ਕੰਟੀਨਿਊ ਕਰ ਰੱਖਣੇ ਕੇ ਲਈ ਇੱਕ ਦਬਾਏ, ਜਦੋਂ ਇੱਕ ਦਬਾਉਂਦੇ ਉਹ ਕਟਿਆ।
ਆਪਣਾ?
ਮੇਰਾ ਸਰਬਜੀਤ ਜੀ।
ਜੀ, ਕੀ ਵਾਰਦਾਤ ਕੀ ਹੋਈ ਹੈ ਤੁਹਾਡੀ?
ਸਵੇਰੇ ਭਾਜੀ ਦੁਕਾਨ ਖੋਲੀ ਏ, ਸਾਫ ਸਫਾਈ ਕੀਤੀ ਏ, ਧੂਪ ਬੱਤੀ ਕਰਨ ਲੱਗਾ ਵਾਂ ਤੇ ਬਾਹਰ ਮਾਲ ਪਿਆ ਸੀਗਾ ਤੇ ਮਾਲ ਇੱਕ ਬੋਰਾ ਥੱਲੇ ਡਿੱਗ ਪਿਆ। ਬਾਹਰ ਜਾ ਕੇ ਚੈੱਕ ਕਰਨ ਲੱਗਾ ਕਿ ਬੋਰਾ ਥੱਲੇ ਕਿਉਂ ਡਿੱਗਿਆ, ਦੇਖਿਆ ਤੁਹਾਨੂੰ ਮੈਂ ਰਿਕਾਰਡਿੰਗ ਵੀ ਦਿਖਾਈ। ਬੋਰਾ ਚੱਕ ਕੇ ਇੱਕ ਬੰਦਾ, ਦੋ ਬੰਦੇ ਐਕਟਿਵਾ ਤੇ ਆਏ, ਇੱਕ ਬੋਰਾ ਚੱਕ ਕੇ ਲੈ ਕੇ। ਮੈਂ ਪਿੱਛੋਂ ਦੀ ਭੱਜ ਕੇ ਗਿਆ ਵੀ, ਤਬ ਤੱਕ ਉਹ ਸੱਜੇ ਪਾਸੇ ਮੁੜ ਚੁੱਕੇ ਸਨ। ਉਨੀ ਦੇਰ ਫਿਰ ਮੈਂ ਜੁੱਤੀ ਪਾਈ, ਸਕੂਟਰ ਪਾ ਕੇ ਪਿੱਛੇ ਗਿਆ ਵਾਂ, ਜਦ ਤੱਕ ਜਾ ਚੁੱਕੇ ਸਨ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ?
ਸੀਸੀਟੀਵੀ ਹੈਗੀ ਹੈ ਜੀ।
ਤੇ ਕਿੰਨੀ ਕੁ ਅਮਾਉਂਟ ਦਾ ਜੋ ਤੁਹਾਡਾ ਸਮਾਨ?
24 25 ਹਜ਼ਾਰ ਰੁਪਏ ਦਾ ਮਾਲ।
ਤੇ ਕਿੰਨੀ ਵੈਲਿਊ ਆਪਣਾ ਕਿੰਨੀ ਕੁ ਵਿੱਚ ਜੋੜੇ ਸੀਗੇ?
ਕੁਆਂਟੀਟੀ 48 ਜੋੜੇ ਸਨ ਜੀ।
ਓਕੇ, ਤਾਂ ਹੁਣ ਪੁਲਿਸ ਨੂੰ ਇਤਲਾਹ ਕੀਤੀ ਹੈ?
ਫੁੱਲ ਅਸੀਂ ਜਾ ਕੇ ਪਹਿਲਾਂ ਤੇ 100 50 ਕੁ ਫੋਨ ਕੀਤੇ ਜੀ, ਕੋਈ ਪੁਲਿਸ ਵਾਲਾ ਇੱਥੇ ਨਹੀਂ ਆਇਆ। ਮੁੜ ਲਾਸਟ ਅਸੀਂ ਗਏ ਆ ਉੱਥੇ, ਉੱਥੇ ਜਾ ਕੇ ਐਪਲੀਕੇਸ਼ਨ ਲਿਖਾ ਕੇ।
ਤਾਂ ਪੁਲਿਸ ਦਾ ਕੀ ਕਹਿਣਾ ਹੁਣ?
ਪੁਲਿਸ ਦੇ ਕਹਿੰਦੇ ਜੀ ਕਿ ਬੰਦੇ ਆਣਗੇ, ਆ ਕੇ ਆਪਣਾ ਉਹ ਤੁਹਾਡਾ ਸੀਸੀਟੀਵੀ ਕੈਮਰਾ ਚੈੱਕ
ਤੇ ਕਿੰਨੇ ਵਿਅਕਤੀ ਸੀ?
ਦੋ।
ਕਿਸ ਤਰ੍ਹਾਂ ਆਏ ਸੀ?
ਐਕਟਿਵਾ।
ਠੀਕ ਹੈ, ਤਾਂ ਹੁਣ ਕੀ ਕਹਿ ਰਹੀ ਹੈ ਪੁਲਿਸ?
ਹੁਣ ਤੇ ਪੁਲਿਸ ਕਹਿ ਰਹੀ ਜੀ ਆਣਗੇ ਤੁਹਾਡੇ ਕੋਲ ਦੋ ਬੰਦੇ, ਆ ਕੇ ਆਲੇ ਦੁਆਲੇ ਦਾ ਸੀਸੀਟੀਵੀ ਕੈਮਰਾ ਚੈੱਕ ਕਰਨਗੇ।
ਹਾਂ, ਮੰਗ ਕੀ ਕਰਦੇ ਹੋ?
ਮੰਗ ਕੀ ਕਰਨੇ ਆ, ਜੇ ਮਾਲ ਮਿਲ ਜਾਓ ਤੇ ਬੜੀ ਮਿਹਰਬਾਨੀ ਹੈ ਜੀ। ਹੋਰ
ਦੁਕਾਨ ਕਿੱਥੇ ਕਰਕੇ ਹੈਗੀ ਹੈ? ਨਾਮ ਦੱਸਿਓ ਦੁਕਾਨ ਹਾਂ, ਦੁਕਾਨ ਕਿੱਥੇ ਕਰਕੇ?
ਦੁਕਾਨ ਦਾ ਨਾਂ ਜੀ ਸ਼ੂ ਬਾਜ਼ਾਰ। ਦੁਕਾਨ ਹੈਗੀ ਜੀ ਗੋਲ ਮਾਰਕੀਟ ਵਿੱਚ, ਆਪੋਜ਼ਿਟ ਪੀਐਨਬੀ ਬੈਂਕ।
ਠੀਕ ਹੈ।
ਮਤਲਬ 20 ਫੁੱਟ ਤੇ ਦੂਰ ਤੇ ਪੀਐਨਬੀ ਬੈਂਕ ਹੈ।
ਮਤਲਬ ਬੈਂਕ ਦੇ ਲਾਗੇ ਹੀ ਹੋਈ
ਬਿਲਕੁਲ ਬੈਂਕ ਦੇ ਸਾਹਮਣੇ ਭਾਜੀ, ਉਹ ਦੇਖੋ 20 ਫੁੱਟ ਦੀ ਦੌੜੀ ਸਿਰਫ ਰੋਡ ਹੈਗੀ 20 ਫੁੱਟ ਦੀ, ਉਹਦੇ ਸਾਹਮਣੇ ਪੀਐਨਬੀ ਬੈਂਕ।
ਠੀਕ ਹੈ, ਧੰਨਵਾਦ।